ਤੇ ਹੁਣ ਇੰਨੀ ਜਵਾਨੀ ਆ ਨਾ, ਇੰਨੀ ਜਵਾਨੀ ਆ, ਮੈਂ ਦੋ ਵੱਡੀਆਂ ਬੋਰੀਆਂ ਮੋਢਿਆਂ ਤੇ ਲੱਦ ਕੇ ਨਾ ਖਾਦ ਦੀਆਂ ਡੇਰੇ ਲੈ ਜਾਣਾ।
ਇਹਦੇ ਤੇ ਫਿਰ ਕਿਹੜੀ ਜਵਾਨੀ ਸੀ ਯਾਰ?
ਹਾਂ।
ਜਵਾਨੀ ਤਾਂ ਮੇਰੇ ਤੇ ਹੁੰਦੀ ਸੀਗੀ। ਮੈਂ ਚਾਰ ਪੰਜ ਬੋਰੀਆਂ ਗਧੀ ਤੇ ਲੱਦ ਲੈਣੀਆਂ ਤੇ ਗਧੀ ਮੋਢਿਆਂ ਤੇ ਚੱਕ ਲੈਣੀ ਤੇ ਮੈਂ ਡੇਰੇ 'ਚ ਲੈ ਜਾਂਦਾ ਸੀ ਸਣੇ ਗਧੀ ਮੋਢਿਆਂ ਤੇ ਚੱਕ ਕੇ। ਮੇਰੇ ਤੇ, ਹਾਂ।
ਗਧੀ ਵੀ ਚੱਕ ਲੈਂਦਾ ਸੀ?
ਗਧੀ ਵੀ ਮੈਂ ਚੱਕ ਲੈਂਦਾ ਸੀ। ਜੁਰਮਾਨਾ ਸੀਗਾ, ਮੈਂ ਪਰਵਾਹ ਨਹੀਂ ਮੰਨਦਾ ਸੀ ਜ਼ੋਰ ਦੀ।
ਇਹ ਕਿਹੜੀ ਗੱਲ ਆ? ਮੈਂ ਸਾਡੇ ਹੁੰਦੀ ਸੀ ਇੱਕ ਮੱਝ।
ਭਾਰ ਭੂਰ ਤਾਂ ਐਵੇਂ ਦੀ ਗੱਲ ਸੀ। ਅੱਛਾ।
ਜਦੋਂ ਉਹਨੂੰ ਲੱਗਦੀ ਸੀ ਨਾ ਤੇਹ।
ਅੱਛਾ।
ਤੇ ਸਾਡਾ ਜਿਹੜਾ ਖੂਹ ਸੀ, ਉਹ ਸੀਗਾ ਥੋੜ੍ਹਾ ਜਿਹਾ ਡੂੰਘਾ।
ਅੱਛਾ।
ਉਹਨੂੰ ਮੈਂ ਲੱਤਾਂ ਤੋਂ ਫੜ ਲੈਂਦਾ ਸੀਗਾ, ਥੱਲੇ ਲਮਕਾ ਦਿੰਦਾ ਸੀਗਾ।
ਖੂਹ 'ਚ ਲਮਕਾਉਂਦਾ?
ਖੂਹ ਦੇ ਵਿੱਚ ਲਮਕਾ ਦਿੰਦਾ ਸੀ।
ਮਗਰਲੀਆਂ ਲੱਤਾਂ ਫੜ ਕੇ ਆਏਂ।
ਥੱਲੇ ਲਮਕਾ ਦਿੰਦਾ ਸੀਗਾ, ਜਦੋਂ ਉਹ ਪਾਣੀ ਪੀ ਲੈਂਦੀ ਸੀ, ਉਹਨੂੰ ਫੇਰ ਬਾਹਰ ਖਿੱਚ ਲੈਂਦਾ ਸੀ।
ਇਹ ਤਾਂ ਬਹੁਤ ਜੁਰਮਾਨਾ ਸੀ ਯਾਰ।
ਮੈਂ ਬਹੁਤ ਜਰਵਾਣਾ ਸੀਗਾ।
ਮੰਨਣਾ ਵੀ ਪਊ ਜਦੋਂ ਆਪ
ਮੱਝ ਬਹੁਤ ਤਕੜੀ ਸਾਡੇ ਕੋਲੇ।
ਜਦੋਂ ਆਪਾਂ ਐਡੇ ਐਡੇ ਮਾਰੇ ਆ, ਇਹਦਾ ਵੀ ਗੱਪ ਤਾਂ ਸੁਣਨਾ ਹੀ ਪਊ। ਕਹਿ ਦੇ ਹਾਂ, ਹਾਂ, ਹਾਂ।
ਹਾਂ, ਸੁਣਨਾ ਤਾਂ ਪੈਣਾ ਹੀ ਆ।
ਹਾਂ ਯਾਰ, ਹੋ ਸਕਦਾ ਨਾ।
ਹਾਂ, ਹੋ ਸਕਦਾ।